ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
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 ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਸਤਿਗੁਰ ਸੱਚਾ ਪਾਤਸ਼ਾਹ ਬੇਪਰਵਾਹ ਥਾ ਸੁਭਾਵਾ, ਨਾਉ ਗਰੀਬ ਨਿਵਾਜ ਬੇਮੁਹਤਾਜ ਨਾ ਮੋਹ ਮੁਹਾਬਾ। ਬੇਸ਼ੁਮਾਰ ਨਿਰੰਕਾਰ ਹੈ ਅਲਖ ਅਪਾਰ ਅਲਾਹੁ ਸੁਝਾਬਾ। ਕਾਇਮ ਦਾਇਮ ਸਾਹਿਬੀ ਹਾਜ਼ਰ ਨਾਜ਼ਰ ਵੇਦ ਕਿਤਾਬਾ। ਅਗਮ ਅਡੋਲ ਅਤੋਲ ਹੈ ਤੋਲਨ ਹਾਰ ਨਾ ਡੰਡੀ ਸ਼ਾਬਾ। ਇਕ ਛਤ ਰਾਜ ਕਮਾਵੰਦਾ ਦੁਸ਼ਮਨ ਦੂਤ ਨਾ ਸ਼ੋਰ ਸ਼ਰਾਬਾ। ਆਦਲ ਅਦਲ ਚਲਾਏਂਦਾ ਜ਼ਾਲਮ ਜ਼ੁਲਮ ਨਾ ਜੋਰ ਜਰਾਬਾ। ਜਾਰ ਪੀਰ ਜਗਤ ਗੁਰ ਬਾਬਾ, ਜਾਰ ਪੀਰ ਜਗਤ ਗੁਰ ਬਾਬਾ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜਿਆ, ਆਪੇ ਪੁਣ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਗੁਰਮੁਖ ਨਾਨਕ ਆਰਾਧਿਆ। ਸਭ ਆਖੋ ਧੰਨ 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 ਗੁਰ ਸੋਈ। ਹਰ ਜੁਗ ਜੁਗ ਭਗਤ ਪਾਇਆ ਜੀਉ, ਪੈਜ ਰਖਦਾ ਆਇਆ ਰਾਮ ਰਾਜੇ।
ਹਰ ਨਾਮ ਸ਼ਬਦ ਹਰ ਮਾਰਿਆ ਜੀਉ ਰਾਮ, ਪ੍ਰਹਿਲਾਦ ਆਇਆ ਰਾਮ ਰਾਜੇ।
ਕਾਰੀਆਂ ਮੰਜ਼ਤਾਂ ਪਿੱਠ ਦੇ ਜਿਉ ਰਾਮ, ਨਾਮ ਦੇਉ ਮੁਖ ਲਾਇਆ ਰਾਮ ਰਾਜੇ।
ਪੈਸਾ ਹਰ ਸੇਵਿਆ ਜੀਉ ਰਾਮ, ਹੱਥ ਲਏ ਛਡਾਇਆ ਰਾਮ ਰਾਜੇ।
ਲੋਕ ਮਹੱਲਾ ਪਹਿਲਾ, ਆਪੇ ਭਾਂਡੇ ਸਾਜਣ ਆਪੇ ਪੂਰਨ ਦੇ।
ਰੁੱਤ ਮਾਈਐ ਝੁੱਲੇ ਰਹਿਣ ਜੜੇ, ਇਕ ਨਿਹਾਲੀ ਪੈ।
ਇਕ ਨਿਹਾਲੀ ਪੈਸਾ ਕੇ ਉੱਪਰ ਰਹਿਣ ਖੜੇ।
ਜਨਾ ਸਵਾਰੇ ਨਾਨਕਾ ਜਿਨ ਕਾ ਨਜ਼ਰ ਕਰੇ, ਆਪੇ ਸਜ ਕਰਿਆ।
ਆਪੇ ਸਾਜ ਕਰੇ ਆਪ ਜਾਇ ਪੇ ਰਖੇ ਆਪ।
ਇਸ ਵਚਨ ਤੋਂ ਪਾਏ ਕੈ ਦੇਖੈ ਥਾਪ ਉਠਾ, ਕਿਸ ਨੂੰ ਕਹੀਐ ਨਾਨਕਾ।
ਕਿਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ। ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ।
ਵਾ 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 ਕਹਿ ਨਾ ਜਾਏ, ਸੋ ਕਰਤਾ ਕਾਦਰ ਕਰੇ ਤੇ ਜੀਆਂ ਵਾ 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 ਰੇ ਸੰਭਾ।
ਸੋ ਕਰਤਾ ਕਾਦਰ ਕਰਿੰਦੇ ਜੀਆਂ
ਸਾਈ ਕਾਰ ਕਮਾਵਣੀ ਤੋ ਦੂਜੇ ਵਾ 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 ਤਿਨੈ ਪਾਏ।
ਸਾਈ ਕਾਰ ਕਮਾਵਣੀ।
ਨਾਨਕ ਵਾਰੀ ਹੋ ਦੂਜੇ ਵਾ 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 ਨਹੀਂ ਜਾਏ।
ਨਾਨਕ ਏਕੀ ਬਾਰੀ ਹੋਰ ਸੋ ਕਰੇ ਜੇ ਬਾਬਾ ਵਾਵਾ ਤਿਸ ਰਜਾਇ ਰਜਾਇ।
ਆਪ ਸਰ ਜਾਏ ਜਾਏ ਜਾਏ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਧ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਸ੍ਰੀ ਵਾਹਿਗੁਰੂ ਜੀ। ਪੌੜੀ ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨ ਜਾ। ਸੋ ਕਰਤਾ ਕਾਦਰ ਕਰੀਮ ਤੇ ਜੀਆਂ ਰਿਜਕ ਸੰਭਾਹੇ, ਤਾਈ ਘਰ ਕਮਾਵਣੀ। ਧੁਰ ਛੋਡੀ ਤਿੰਨੈ ਪਾਏ, ਨਾਨਕ ਏਕੀ ਬਾਰੀ। ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿ ਤਿਸੈ ਰਜ਼ਾਏ, ਸੋ ਕਰੇ ਜਿ ਤਿਸੈ ਰਜ਼ਾਏ। ਤੁਧ ਸਤਨਾਮ ਸ੍ਰੀ ਵਾਹਿਗੁਰੂ ਜੀ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਤਿਗੁਰ ਤਾ ਪਾਇਆ ਤੈ ਸਿਫਤੇ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਲੋਕਾਂ ਗਾਵੋ ਹਰਿ ਕੇ ਮਨ ਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ।
ਹਰ ਨਾਲ ਰਤ ਮਨ ਮੇਰੇ ਦੁੱਖ ਸਭ ਸਾਰਨਾ।
ਅੰਗੀਕਾਰ ਕਰੇ ਤੇਰਾ ਕਰ ਸੁਖ ਵਾਰਣਾ।
ਸਭਨਾ ਕਾ ਸਿਮਰਤ ਸੁਆਮੀ ਸੁਖਮ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਕਰਤਾ ਤੇਰਾ ਸਤਿ ਹੈ ਜੇ ਦੇ ਸੋ ਪਾਵੇ, ਸਦਾ ਸਿਫਤ ਸਾਲਾਹ ਤੇਰੀ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ।
ਆਧਾਰੋ ਸਾਚ ਨਾਮ ਆਧਾਰ ਮੇਰਾ, ਜਿਨ ਭੂਖਾ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸੈ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨੀ ਦਾ ਤੁਮ ਵਿਟੋ ਤਿਸ ਹੀ ਵਡਿਆਈਆਂ। ਕਹਿ
ਕਹੇ ਸੁਣੋ ਸੰਤ ਸ਼ਬਦ ਧਰੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਅੱਜ ਪੰਜ ਸ਼ਬਦ ਘਰ ਸੁਭਾਗ,
ਕਰ ਸੁਭਾਗੈ ਘਰ ਸੁਭਾਗੈ ਸ਼ਬਦ ਵਜੇ ਕਲਾ ਜਿਤ ਕਰ ਧਾਰੀਆ।
ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਝੇ ਕਸੇ ਨਾਮ ਹਰ ਕੈ ਲਾਗੇ। ਕਹਿ ਨਾਨਕ
ਕਹੇ ਨਾਨਕ ਤੈ ਸੋ ਆਤਿ ਕਰ ਅਨਹਦ ਵਾਜੇ।
ਆਨੰਦ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਾਇਆ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰ।
ਸੰਤਾਪ ਉਤਰੇ ਸੋਹਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਨ। ਸੰਤੇ ਪੁਨੀਤ ਕਹਤੇ ਪਵਿੱਤਰ
ਏ ਪਵਿੱਤਰ ਸਰ ਗੁੜੈ ਆ ਪਰਭੂਰੇ। ਬਿਨਵੰਤ ਨਾਨਕ ਗੋਚਾਰਾਂ ਲਾਗੇ ਵਾਜੇ ਅਨਹਤੂਰੇ।
ਵਾਜੇ ਅਨਹਦ ਤੂਰੇ। ਸੰਤੇ ਪੁਨੀਤ ਕਹਤੇ ਪਵਿੱਤਰ ਵਾਜੇ ਅਨਹਦ ਤੂਰੇ। ਬੋਲ ਸਤਿਨਾਮ ਵਾਹਿਗੁਰੂ ਜੀ।
ਵਾਹਿ
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ।
ਰਾਤ ਦੋਇ
ਖੇਲ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ,
ਆਪਣੀ
ਕਰਮੀ ਆਪੋ ਆਪਣੀ।
ਆਪੋ ਆਪਣੀ ਕੇ ਨੇੜੇ ਕੇ
ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ।
ਆਇਆ ਮਸਕਤ ਘਾਲ
ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ।
ਤੇ
ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ।
ਕਿਉ ਜਲੇ ਕੇਤੀ
ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਲਾਵਲ ਮਹਲਾ ਪੰਜਵਾਂ। ਆਪਣੇ ਬਾਲਕ ਆਪ ਰਖਿਆ ਨਾਮ, ਪਾਰ ਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਿਜ ਆਨੰਦ ਭੈ, ਪੂਰਨ ਭਈ ਸੇਵਾ। ਆਪਣੇ ਬਾਲਕ ਆਪ ਰਖਿਆ ਨਾਮ, ਪਾਰ ਬ੍ਰਹਮ ਗੁਰਦੇਵ।
ਸੁਖ ਸ਼ਾਂਤ ਸਹਿਜ ਆਨੰਦ ਭੈ, ਪੂਰਨ ਭਈ ਸੇਵ ਰਹਾਉ। ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ। ਰੋਗ ਮਿਟਾਏ ਜਿਵਾਲਿਆਨ, ਜਾ ਕਾ ਵਡ ਪ੍ਰਤਾਪ। ਦੋਖ ਹਮਾਰੇ ਬਖਸ਼ਿਆ ਨਾ ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤੇ ਅਨ, ਨਾਨਕ ਬਲਿਹਾਰੀ। ਦੋਖ ਹਮਾਰੇ ਬਖਸ਼ਿਆ ਨਾ ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤੇ ਅਨ, ਨਾਨਕ ਬਲਿਹਾਰੀ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ। ਅੱਖਰ ਲਗ ਕੰਨਾਂ ਤੁਕ ਭੁੱਲ ਚੁੱਕ ਮਾਫ, ਆਪ ਜੀ ਦੇ ਚਰਨ ਕਮਲਾਂ ਪਾਸ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।